ਫੌਜ ਨੇ ਸਾਡੀ ਬੜੀ ਮਦਦ ਕੀਤੀ ਮੈਨ ਪਾਵਰ ਦੇ ਨਾਲ, clinical maintenance, medical facilities. They kept him in the hospital. Doctors are ever ready to attend to him. ਅਸੀਂ ਤਿੰਨੇ ਵਾਰੀ-ਵਾਰੀ ਡਿਊਟੀ ਲੈਂਦੇ ਸੀ। ਸਵੇਰੇ ਮੈਂ ਚਲਾ ਜਾਂਦਾ ਸੀ, ਇਹਦੇ ਕੋਲ ਰਹਿੰਦਾ ਸੀ ਪੰਜ ਚਾਰ ਘੰਟੇ, ਫਿਰ ਮੇਰੀ ਵਾਈਫ ਚਲੇ ਜਾਂਦੀ ਸੀ, ਫਿਰ ਮੇਰੇ ਡਾਟਰ ਇਨ ਲਾ ਸ਼ਾਮ ਨੂੰ ਜਾਂਦੇ ਸੀ। ਅਸੀਂ ਉਹ ਇਹ ਇਹ- ਇਹ ਵ- ਵੱਡੇ ਫੈਕਟਰ ਸੀ ਜਿੰਨਾ ਕਰਕੇ ਅਸੀਂ ਅੱਠ ਸਾਲ ਤੱਕ ਇਹਦੀ ਅਹ, ਸੇਵਾ ਕਰਦੇ ਰਹੇ। ਇਹੋ ਉਮੀਦ ਸੀ, ਇਹੋ ਆਸ਼ਾ ਸੀ ਕਿ ਇੱਕ ਦਿਨ ਸਾਡਾ ਬੇਟਾ ਜ਼ਰੂਰ ਅੱਖਾਂ ਖੋਲ੍ਹੇਗਾ।
ਥਰਟੀਨਥ ਨਵੰਬਰ ਦੋ ਹਜ਼ਾਰ ਬਾਈ ਵਿੱਚ, ਤੇ ਟੈਨਸ਼ਨ ਤੇ ਹੁੰਦੀ ਹੈ ਜਦੋਂ ਹਸਬੈਂਡ ਫੀਲਡ ਵਿੱਚ ਹੁੰਦਾ ਹੈ ਹਮੇਸ਼ਾ ਹੀ। ਐਂਡ ਫਿਰ ਬਸ ਇਹ ਅਨਫੇਟਫੁਲ ਡੇ ਸੀਗਾ ਜਿੱਦਣ ਆਈ ਗਾਟ ਅ ਕਾਲ, ਨਹੀਂ, ਮੇਰੀ ਨੇਬਰ ਆਈ ਸੀ ਮੇਰੇ ਕੋਲ कि आपके हस्बैंड को लग गई है, टांग पे लगी है। तो ठीक है, He'll be fine. ਫਿਰ ਉਸ ਤੋਂ ਬਾਅਦ ਮੈਂ ਬਹੁਤ ਕਾਲਸ ਕੀਤੇ ਇਹਨਾਂ ਨੂੰ, ਇਹਨਾਂ ਫੋਨ ਨਹੀਂ ਚੁੱਕਿਆ। Stable, he stable, we are stabilizing him. ਉਹਦਾ ਬਾਅਦ 'ਚ ਪਤਾ ਲੱਗਿਆ ਕਿ he was grievously injured, lower jaw was gone, he was profusely bleeding. ਜਿੱਥੇ ਆਪਰੇਸ਼ਨ ਹੋਇਆ ਸੀ ਉੱਥੋਂ ਹੀ ਵਾਸ ਗਿਵਨ ਬਲੱਡ ਲਗਾਤਾਰ ਕਿ ਬਲੱਡ ਲਾਸ ਕਵਰ ਹੁੰਦਾ ਰਹੇ। ਉਹ ਸੀਗਾ ਕਿ ਵੈਦਰ ਖਰਾਬ ਹੋ ਗਿਆ, ਇੰਨੀ ਫੌਗ ਆ ਗਈ ਕਿ ਇਹਨਾਂ ਨੂੰ ਇਵੈਕੂਏਟ ਹੀ ਨਹੀਂ ਕਰ ਸਕੇ to Srinagar, where he would have got better treatment. ਤੋਂ ਇੱਕ ਸਾਈਡ ਤੋਂ ਐਂਟਰ ਕੀਤੀ ਸੀ, ਦੂਸਰੀ ਸਾਈਡ ਤੋਂ ਨਿਕਲ ਗਈ ਸੀ, ਥਰੂ ਐਂਡ ਥਰੂ। ਹਾਂ, because they target their necks. ਬਾਕੀ ਤੇ ਸਾਰੇ ਜਗ੍ਹਾ ਹੈਲਮਟ ਹੁੰਦਾ ਹੈ, ਸਿਰ ਤੇ ਵੀ, ਚੈਸਟ ਤੇ ਵੀ ਉਹ ਸੀਗਾ।
ਪਹਿਲਾਂ ਤਾਂ ਸਰ ਫੌਜ ਦੇ ਵਿੱਚ ਡਟ ਕੇ ਮੁਕਾਬਲਾ ਕੀਤਾ, ਗੋਲੀ ਲੱਗਣ ਦੇ ਬਾਵਜੂਦ ਵੀ ਸੰਘਰਸ਼ ਕੀਤਾ ਤੇ ਅੱਠ ਸਾਲ ਦਾ ਇੱਕ ਸੰਘਰਸ਼, ਬਹਾਦਰ ਪੁੱਤ ਸ਼ਹੀਦ ਹੋਇਆ ਸਰ। ਕਿਵੇਂ ਵੇਖਦੇ ਹੋ ਕਿ ਸਾਰਾ ਫੌਜ ਤੋਂ ਉਸ ਦਿਨ ਤੋਂ ਲੈ ਕੇ ਜਿਸ ਦਿਨ ਗੋਲੀ ਲੱਗਦੀ ਹੈ, then ਉਸ ਤੋਂ ਬਾਅਦ ਜਿਹੜਾ ਕਿ ਆਪਣੀ ਹੌਸਲਾ ਬੁਲੰਦੀ ਰੱਖ ਕੇ ਜਿਹੜਾ ਕਿ ਉਹ ਅੱਠ ਸਾਲ ਵੀ ਜਿਹੜਾ ਕਿ ਕੱਟ ਕੇ ਗਏ?
ਐਕਚੁਅਲੀ ਫੌਜ ਨੇ ਸਾਡੀ ਬੜੀ ਮਦਦ ਕੀਤੀ ਮੈਨ ਪਾਵਰ ਦੇ ਨਾਲ, clinical maintenance, medical facilities.
ਜੀ
They kept him in the hospital. Doctors are ever ready to attend to him. Whenever any emergency came, they really uh, went out of the way to revive him and cure him. Uh, ਇਸ ਤੋਂ ਸਾਨੂੰ ਕਾਫੀ ਮਤਲਬ ਹਿੰਮਤ ਬਣੀ ਸਾਡੀ। ਅ, ਮੈਂ, ਮੇਰੀ ਵਾਈਫ ਤੇ ਮੇਰੀ ਬੇਟੀ ਡਾਟਰ ਇਨ ਲਾ, ਅਸੀਂ ਤਿੰਨੇ ਵਾਰੀ-ਵਾਰੀ ਡਿਊਟੀ ਲੈਂਦੇ ਸੀ। ਸਵੇਰੇ ਮੈਂ ਚਲਾ ਜਾਂਦਾ ਸੀ, ਇਹਦੇ ਕੋਲ ਰਹਿੰਦਾ ਸੀ ਪੰਜ ਚਾਰ ਘੰਟੇ, ਫਿਰ ਮੇਰੀ ਵਾਈਫ ਚਲੇ ਜਾਂਦੀ ਸੀ, ਫਿਰ ਮੇਰੀ ਡਾਟਰ ਇਨ ਲਾ ਸ਼ਾਮ ਨੂੰ ਜਾਂਦੇ ਸੀ। ਅਸੀਂ ਤਕਰੀਬਨ ਰਾਤ ਦੇ ਅੱਠ ਵਜੇ ਤੱਕ ਰਹਿੰਦੇ ਸੀ। ਹੋਸਪਿਟਲ ਦੇ ਕਹੇ ਅਨੁਸਾਰ ਅਸੀਂ ਇਹਦੀ ਪੂਰੀ ਫੀਡ ਤਿਆਰ ਕਰਦੇ ਸੀ, ਇਹਨੂੰ ਦਿੰਦੇ ਸੀ ਅਤੇ।
ਫੌਜ ਦੀ ਮਦਦ ਦੇ ਨਾਲ ਅਸੀਂ ਮਤਲਬ ਕਾਫੀ ਉਤਸ਼ਾਹਿਤ ਸੀਗੇ, ਕਿਉਂਕਿ ਹਰ ਪਾਸਿਓਂ ਸਾਡੀ ਡਾਕਟਰ ਵੀ ਮਦਦ ਕਰ ਰਹੇ ਸੀ, ਆਰਮੀ ਵੀ ਮਦਦ ਕਰ ਰਹੀ ਸੀ, ਇਹਦੀ ਯੂਨਿਟ ਵਾਲੇ ਵੀ ਮੈਨ ਪਾਵਰ ਦੇ ਨਾਲ ਸਾਡੀ ਮਦਦ ਕਰ ਰਹੇ ਸੀ, ਜੋ ਚੌਵੀ ਘੰਟੇ ਇਹਦੀ ਦੇਖਭਾਲ ਕਰਦੇ ਸੀ ਔਰ ਬੜੇ ਪਿਆਰ ਨਾਲ ਇਹਦੀ ਸੇਵਾ ਕੀਤੀ, ਬੜੇ ਪਿਆਰ ਨਾਲ ਇਹਦੀ ਸੰਭਾਲ ਕੀਤੀ, ਕਿਉਂਕਿ ਹਰ ਡੇਢ ਦੋ ਘੰਟੇ ਦੇ ਪਿੱਛੋਂ ਇਹਦੀ ਪੋਜੀਸ਼ਨ ਚੇਂਜ ਕਰਨੀ ਪੈਂਦੀ ਸੀ, ਅਦਰਵਾਈਜ਼ ਉਹ ਜ਼ਖਮ ਵਗੈਰਾ ਹੋ ਸਕਦੇ ਸੀ ਸਰੀਰ 'ਤੇ।
ਹੂੰ ਓਕੇ ਹੂੰ
ਇਹਦੇ ਸਰੀਰ ਦੀ ਮਾਲਿਸ਼ ਕਰਨੀ, ਫਿਜ਼ੀਓਥੈਰੇਪੀ ਕਰਨੀ, ਇਹਨੂੰ ਟਾਈਮ ਸਿਰ ਡਾਈਟ ਦੇਣੀ, ਫੀਡ ਦੇਣੀ, ਪੂਰਾ ਰਿਕਾਰਡ ਰੱਖਣਾ ਇਸ ਦੇ ਹਰ ਇੱਕ ਚੀਜ਼ ਦਾ, ਉਹ ਇਹ ਇਹ ਵੱਡੇ ਫੈਕਟਰ ਸੀ ਜਿਨ੍ਹਾਂ ਕਰਕੇ ਅਸੀਂ ਅੱਠ ਸਾਲ ਤੱਕ ਇਹਦੀ ਸੇਵਾ ਕਰਦੇ ਰਹੇ।
ਠੀਕ
ਇਹੋ ਉਮੀਦ ਸੀ, ਇਹੋ ਆਸ਼ਾ ਸੀ ਕਿ ਇੱਕ ਦਿਨ ਸਾਡਾ ਬੇਟਾ ਜ਼ਰੂਰ ਅੱਖਾਂ ਖੋਲ੍ਹੇਗਾ ਅਤੇ ਠੀਕ ਹੋ ਕੇ ਘਰ ਜਾਏਗਾ।
ਹੂੰ ਬਤੌਰ ਕਰਨਲ ਤੁਸੀਂ ਵੀ ਰਿਟਾਇਰ ਹੋਏ ਹੋ, ਫੌਜ ਦੇ ਵਿੱਚ ਲੰਮਾ ਸਮਾਂ ਕੀਤਾ ਹੈ। ਜਿਸ ਤਰੀਕੇ ਦੀ ਕਹਾਣੀ ਹੈ, ਬੇਟੇ ਨੂੰ ਸੈਨਾ ਮੈਡਲ ਦੇ ਨਾਲ ਵੀ ਜਿਹੜਾ ਕਿ ਨਵਾਜ਼ਿਆ ਗਿਆ ਵੈ, ਉਹ ਇੱਕ ਮੂਮੈਂਟ ਵੀ ਸੀਗਾ ਕਿ ਜਿਸ ਸਮੇਂ ਫੇਸ ਟੂ ਫੇਸ ਮਿਲੀਟੈਂਟ ਦੇ ਨਾਲ ਕਰਦੇ ਪਏ ਸੀ ਅਤੇ ਆਪਣੇ ਹੋਰ ਵੀ ਕਈ ਜਵਾਨ ਜਿਹੜੇ ਬਚਾਏ। ਇੱਕ ਫੌਜ ਦੇ ਜਵਾਨ ਵਾਸਤੇ ਤਾਂ ਇੱਕ ਬੜੀ ਇਹ ਗਰਵ ਵਾਲੀ ਗੱਲ ਹੈ। ਮੈਂ ਬਤੌਰ ਪਿਤਾ ਇਹ ਗੱਲ ਜਾਣਨੀ ਚਾਹਾਂਗਾ ਕਿ ਜੇ ਮੈਂ ਕਰਨਲ ਸਾਹਿਬ ਨੂੰ ਇੱਕ ਸਾਈਡ 'ਤੇ ਰੱਖਦਿਆਂ ਬਤੌਰ ਪਿਤਾ ਕਿਵੇਂ ਦਾ ਗਰਵ ਮਹਿਸੂਸ ਕਰਦੇ ਹੋ ਕਿ ਜਿਹੜਾ ਤੁਹਾਡਾ ਬੇਟਾ ਕਿਸ ਤਰੀਕੇ ਦੇ ਨਾਲ ਉਹਨੇ ਆਪਣੀ ਇੱਕ ਸੰਘਰਸ਼ ਦੀ ਇੱਕ ਵੱਖਰੀ ਕਹਾਣੀ ਹੀ ਬਣਾ ਕੇ ਗਿਆ ਕਿ ਜੇ ਪਹਿਲਾਂ ਤਾਂ ਅੱਤਵਾਦੀਆਂ ਦੇ ਨਾਲ ਸਿੱਧਾ ਫੇਸ ਟੂ ਫੇਸ, then ਉਸ ਤੋਂ ਬਾਅਦ ਜੋ ਉਹਦਾ ਆਪਣਾ ਸੰਘਰਸ਼ ਰਿਹਾ ਵੈ, ਕਿਉਂਕਿ ਗੁਰਬਾਣੀ 'ਚ ਬਹੁਤ ਵਿਸ਼ਵਾਸ ਕਰਦੇ ਸੀਗੇ, ਗੁਰਬਾਣੀ ਦੇ ਲੜ ਲੱਗੇ ਸੀਗੇ। ਕਿਵੇਂ ਵੇਖਦੇ ਬਤੌਰ ਪਿਤਾ ਸਰ ਆਪਣੇ ਬੇਟੇ ਦੀ ਸਾਰੀ ਇਸ ਜਰਨੀ ਨੂੰ?
I am very proud of him as a father and being an ex-army officer, a veteran. Uh, I could not uh, have asked God for more than such a brave son. He sacrificed his life, he came in the line of fire, saved his men, killed the militant, recovered the weapons. What else one could ask for? And the government has honored him by giving him a bravery award. And uh, I am really proud of that.
Colonel ਸਾਹਿਬ ਜਿਸ ਤਰੀਕੇ ਦੇ ਨਾਲ ਦੋ ਜ਼ਿੰਦਗੀਆਂ ਜੀ ਕੇ ਗਏ ਨੇ, ਇੱਕ ਸੈਨਾ ਦੀ, ਦੂਸਰੀ ਆਪਣੇ ਆਪ ਦੇ ਨਾਲ ਜ਼ਿੰਦਗੀ ਨਾ ਹਾਰਨ ਦਾ ਇੱਕ ਜਜ਼ਬਾ।
ਹਾਂਜੀ, ਐਗਜ਼ੈਕਟਲੀ ਰਾਈਟ।
ਸ਼ੁਰੂਆਤ ਥੋੜ੍ਹੀ ਜਿਹੀ ਦੱਸੋ ਕਿਸ ਤਰੀਕੇ ਦੇ ਨਾਲ ਉਹ ਦੋ ਹਜ਼ਾਰ ਪੰਦਰਾਂ ਦੇ ਵਿੱਚ ਹੁੰਦੀ ਹੈ, ਕੱਲ੍ਹ ਦਾ ਜਿਹੜਾ ਦਿਨ ਜਿਸ ਦਿਨ ਉਹ ਸ਼ਹੀਦੀ ਪ੍ਰਾਪਤ ਕਰਦੇ ਨੇ, ਕਿਸ ਤਰੀਕੇ ਨਾਲ ਰਿਹਾ?
ਇਹ ਜੀ ਸਟਾਰਟ ਇਹਨਾਂ ਦਾ ਆਪਰੇਸ਼ਨ ਹੋਇਆ ਸੀ ਤੇਰਾਂ ਨਵੰਬਰ ਦੋ ਹਜ਼ਾਰ ਬਾਈ ਵਿੱਚ, ਤੇ ਟੈਨਸ਼ਨ ਤੇ ਹੁੰਦੀ ਹੈ ਜਦੋਂ ਹਸਬੈਂਡ ਫੀਲਡ ਵਿੱਚ ਹੁੰਦਾ ਹੈ ਹਮੇਸ਼ਾ ਹੀ।
ਐਂਡ ਫਿਰ ਬਸ ਇਹ ਅਨਫੇਟਫੁਲ ਡੇ ਸੀਗਾ ਜਿੱਦਣ I got a call, ਨਹੀਂ, ਮੇਰੀ ਨੇਬਰ ਆਈ ਸੀ ਮੇਰੇ ਕੋਲ कि आपके हस्बैंड को लग गई है, टांग पे लगी है। ਤਾਂ ਠੀਕ ਹੈ, he'll be fine। ਫਿਰ ਉਸ ਤੋਂ ਬਾਅਦ ਮੈਂ ਬਹੁਤ ਕਾਲਸ ਕੀਤੇ ਇਹਨਾਂ ਨੂੰ, ਇਹਨਾਂ ਫੋਨ ਨਹੀਂ ਚੁੱਕਿਆ। ਉਸ ਤੋਂ ਬਾਅਦ ਫਿਰ ਬਸ ਯੂਨਿਟ ਤੋਂ ਕਾਲ ਆ ਗਈ ਕਿ ma'am, sir has been injured, his lower jaw is gone and we are giving him treatment ਕਰਕੇ। ਫਿਰ ਬਸ ਮੈਨੂੰ ਇਹੀ ਕਹਿੰਦੇ ਰਹੇ, stable, he stable, we are stabilizing him। ਉਹਦਾ ਬਾਅਦ 'ਚ ਪਤਾ ਲੱਗਿਆ ਕਿ he was grievously injured, lower jaw was gone, he was profusely bleeding। ਜਿੱਥੇ ਆਪਰੇਸ਼ਨ ਹੋਇਆ ਸੀ ਉੱਥੋਂ ਹੀ ਵਾਸ ਗਿਵਨ ਬਲੱਡ ਲਗਾਤਾਰ ਕਿ ਬਲੱਡ ਲਾਸ ਕਵਰ ਹੁੰਦਾ ਰਹੇ। ਬਟ ਉਹ ਸੀਗਾ ਕਿ ਵੈਦਰ ਖਰਾਬ ਹੋ ਗਿਆ, ਇੰਨੀ ਫੌਗ ਆ ਗਈ ਕਿ ਇਹਨਾਂ ਨੂੰ ਇਵੈਕੂਏਟ ਹੀ ਨਹੀਂ ਕਰ ਸਕੇ to Srinagar, where he would have got better treatment। ਫਿਰ ਦਰੁਗਮੁੱਲਾ ਵਿੱਚ ਇੱਕ ਸੀਗਾ ਐਮ ਐਚ ਓ, ਦੇ ਵਿੱਚ ਇਹਨਾਂ ਨੂੰ ਬੇਸਿਕ ਫਸਟ ਏਡ ਦਿੱਤੀ ਐਂਡ he was aware, ਸਭ ਕੁਝ ਉਹਨਾਂ ਨੂੰ ਉਦੋਂ ਪਤਾ ਸੀਗਾ। ਜੋ ਮੈਨੂੰ ਦੱਸਿਆ ਕਿ he was showing thumbs up, one down, ਇੱਕ ਮਿਲੀਟੈਂਟ ਮਾਰਿਆ ਹੈ, ਆਪਣੇ ਸੀ ਓ ਨੂੰ ਸਭ ਦੱਸ ਰਹੇ ਸੀਗੇ। ਐਂਡ ਬਟ ਇਹ ਸੀਗਾ ਜੌ ਦੇ ਨਾ ਹੋਣ ਕਰਕੇ ਟੰਗ ਪਿੱਛੇ ਕੋਲੈਪਸ ਹੋ ਰਹੀ ਸੀ ਐਂਡ
ਇਹ ਮੈਂ ਮੈਂ ਇਹ ਦੋ ਹਜ਼ਾਰ ਪੰਦਰਾਂ ਦੀ ਤੁਸੀਂ ਗੱਲ ਕਰ, ਹਾਂ, ਦੋ ਹਜ਼ਾਰ ਬਾਈ ਦੇ ਵਿੱਚ, ਦੋ ਹਜ਼ਾਰ ਪੰਦਰਾਂ 'ਚ ਜਦੋਂ ਮੁਕਾਬਲਾ ਹੁੰਦਾ ਕੁਪਵਾੜਾ 'ਚ, ਸਿੱਧੀ ਗੋਲੀ ਆ ਕੇ ਜੌ 'ਤੇ ਲੱਗਦੀ ਹੈ।
ਯਾ ਹਾਂ, ਮੈਂ ਗਲਤ ਬੋਲ ਗਈ ਸੀ, ਦੋ ਹਜ਼ਾਰ ਬਾਈ ਉਹਦੀ ਹੀ ਗੱਲ ਕਰ ਰਹੀ ਹਾਂ। ਹਾਂ ਹਾਂ, ਜੌ ਤੇ ਲੱਗੀ ਸੀ।
ਓਕੇ,
ਇੱਥੇ ਇੱਕ ਇੱਕ ਤੋਂ ਇੱਕ ਸਾਈਡ ਤੋਂ ਐਂਟਰ ਕੀਤੀ ਸੀ, ਦੂਸਰੀ ਸਾਈਡ ਤੋਂ ਨਿਕਲ ਗਈ ਸੀ, ਥਰੂ ਐਂਡ ਥਰੂ।
ਚੀਰ ਕੇ ਜਾ ਥਰੂ ਐਂਡ
ਹਾਂ, because they target their necks।
Okay.
ਬਾਕੀ ਤੇ ਸਾਰੇ ਜਗ੍ਹਾ ਹੈਲਮਟ ਹੁੰਦਾ ਹੈ, ਸਿਰ ਤੇ ਵੀ, ਚੈਸਟ ਤੇ ਵੀ ਉਹ ਸੀਗਾ।
ਹੂੰ ਹੂੰ ਠੀਕ ਹੈ।
ਤੇ ਉਸ ਤੋਂ ਬਾਅਦ ਇਹ ਬੈਠੇ ਰਹੇ ਕਿਉਂਕਿ ਲੇਟਦੇ ਸੀ ਤੇ ਟੰਗ ਕੋਲੈਪਸ ਹੋ ਜਾਂਦੀ ਸੀ and he could not breathe।
ਹੂੰ
ਇਹਨਾਂ ਕੋ ਉੱਥੇ ਸਪੈਸ਼ਲਿਸਟ ਨਹੀਂ ਸੀ ਜਿਹੜੇ ਕਿ ਗਲਾ ਕੱਟ ਕੇ ਵਿੱਚ ਬਰੀਥਿੰਗ ਟਿਊਬ ਪਾ ਸਕਦੇ।
ਹੂੰ ਹੂੰ
ਇਹਨਾਂ ਨੂੰ ਬਾਈ ਰੋਡ ਇਵੈਕੂਏਟ ਨਹੀਂ ਕੀਤਾ ਜਾ ਸਕਦਾ ਸੀ ਕਿਉਂਕਿ ਰੋਡ ਜਿਹੜੀ ਸੀ ਇੰਨੀ ਬਲੀਡਿੰਗ ਦੇ ਵਿੱਚ obviously he could not be evacuated।
ਹੂੰ
ਫਿਰ ਉੱਥੋਂ ਡਾਕਟਰਸ ਦੀ ਟੀਮ ਸ਼੍ਰੀਨਗਰ ਤੋਂ ਕੁਪਵਾੜਾ ਪਹੁੰਚੀ ਤੇ ਰੀਚਡ ਅਰਾਊਂਡ ਬਾਰਾਂ ਤੀਹ ਰਾਤ ਨੂੰ।
ਹੂੰ
ਉਨੀ ਦੇਰ ਤੱਕ ਹੀ ਵਾਸ ਸਿਟਿੰਗ। ਫਿਰ ਉਹਨਾਂ ਨੇ ਕਰ ਦਿੱਤੀ ਟ੍ਰੈਕਿਓਸਟਮੀ ਕਰਕੇ, then he ਸਟਾਰਟਡ ਬਰੀਥਿੰਗ ਤੇ ਫਸਟ ਏਡ ਦੇ ਦਿੱਤਾ ਜੋ ਵੀ ਦਿੱਤਾ, ਬਟ he kept sitting ਇੰਨੇ ਘੰਟੇ ਐਂਡ ਅਵੇਅਰ ਸੀਗੇ।
ਹੂੰ ਹੂੰ ਹੂੰ
ਉਸ ਤੋਂ ਬਾਅਦ ਮੈਨੂੰ ਕਿਹਾ ਕਿ he has been sedated, he is stable and tomorrow we'll shift him to directly to R and R Delhi, where he will undergo the reconstruction this of the jaw.
ਹੂੰ ਹੂੰ
Rest all is fine. But ਇਹਨਾਂ ਨਾਲ ਗੱਲ ਨਹੀਂ ਹੋਈ ਸੀ ਤੇ we could not guess ਕਿ ਕੀ ਹੋ ਰਿਹਾ ਹੈ।
ਹੂੰ ਹੂੰ
ਅਗਲੇ ਦਿਨ ਇਵੈਕੂਏਟ ਤੇ ਕੀਤਾ ਗਿਆ, ਹੀ ਵਾਸ ਫਾਈਨ, ਬਟ ਉੱਥੇ ਪਹੁੰਚ ਕੇ ਆਕਸੀਜਨ ਲੈਵਲ ਇੰਨਾ ਘਟ ਗਿਆ ਕਿ he had a cardiac arrest ਉੱਥੇ ਪਹੁੰਚ ਕੇ ਦਸ ਮਿੰਟਸ ਦਾ, ਜਦੋਂ ਦਿੱਲੀ ਹਸਪੀਟਲ ਦੇ ਅੰਦਰ ਐਮ ਆਈ ਰੂਮ ਜਿੱਥੇ ਇਹਨਾਂ ਨੂੰ ਐਮਰਜੈਂਸੀ ਵਿੱਚ ਲਿਆ, ਉਦੋਂ ਰਿਵਾਈਵ ਕਰ ਲਿਆ ਦਸ ਮਿੰਟਸ ਦੇ ਵਿੱਚ।
ਜਦੋਂ ਦਿੱਲੀ ਪਹੁੰਚਦੇ। ਓਕੇ। ਹੂੰ ਮੈਂ ਜਿਹੜੀ ਦੂਸਰੀ ਜ਼ਿੰਦਗੀ ਦਾ ਜ਼ਿਕਰ ਕੀਤਾ ਸੀ, ਉਹ ਉੱਥੋਂ ਸ਼ੁਰੂ ਹੁੰਦੀ ਜਦੋਂ ਕਾਰਡੀਅਕ ਅਰੈਸਟ।
ਉਹ ਉੱਥੋਂ ਸ਼ੁਰੂ ਹਾਂਜੀ ਹਾਂਜੀ, ਉਹ ਉੱਥੋਂ ਸਟਾਰਟ ਹੁੰਦੀ ਹੈ ਇਹੀ ਸੈਕਿੰਡ।
ਹਾਂ ਹੂੰ
ਉਸ ਤੋਂ ਬਾਅਦ ਇਹਨਾਂ ਨੂੰ ਜਦੋਂ ਆਈ ਸੀ ਯੂ 'ਚ ਪਹੁੰਚੇ, he again had a cardiac arrest which lasted for forty minutes, but hats off ਉਹਨਾਂ ਡਾਕਟਰਸ ਨੂੰ, ਲੱਗੇ ਰਹੇ ਕਿ ਪਲਸ ਹੈਗੀ ਹੈ, they kept reviving him।
ਤੇ ਹੀ ਗੋਟ ਰਿਵਾਈਵਡ, ਹਾਰਟ ਦੁਬਾਰਾ ਚੱਲ ਪਿਆ and then we started waiting ਕਿ ਹੁਣ ਹੋਸ਼ ਕਦੋਂ ਆਏਗੀ। ਐਂਡ ਬਟ ਅੱਖਾਂ ਖੋਲ੍ਹ ਲਈਆਂ, ਫਿਰ ਵੀ ਸਟਾਰਟਡ ਵੇਟਿੰਗ ਸਾਨੂੰ ਕਦੀ ਬੁਲਾਉਣਗੇ ਜਾਂ ਸਾਡੀ ਕੋਈ ਗੱਲ ਸਮਝਣਗੇ। ਫਿਰ ਇਹਨਾਂ ਦੇ ਔਰਗਨ ਫੇਲੀਅਰ ਹੋਇਆ, ਕਿਡਨੀਜ਼ ਫੇਲ ਹੋਈਆਂ, ਇਨਫੈਕਸ਼ਨਸ ਆਈਆਂ, ਬਾਡੀ ਨੇ ਸਭ ਕੁਝ ਫਾਈਟ ਕਰ ਲਿਆ। ਸੋ ਹੀ ਵਾਸ ਸਟੇਬਲ ਉਹ ਤੋਂ ਬਾਅਦ, but he he could never communicate, ਕਦੀ ਨਹੀਂ ਕੀਤਾ।
ਜਦੋਂ ਮੈਮ ਮੁਕਾਬਲਾ ਉੱਥੇ ਹੁੰਦਾ ਦੋ ਹਜ਼ਾਰ ਪੰਦਰਾਂ, ਤੁਸੀਂ ਕਦੋਂ ਮਿਲਦੇ ਹੋ ਉਹਨਾਂ ਨੂੰ ਤੇ ਫਸਟ ਐਂਡ ਲਾਸਟ ਡਾਇਲੋਗ ਜਾਂ ਕੋਈ ਸਾਈਨ ਤੁਹਾਡਾ ਕਰਨਲ ਸਾਹਿਬ ਦੇ ਨਾਲ ਕੀ ਰਹਿੰਦਾ?
ਐਕਚੁਅਲੀ ਜਦੋਂ ਕਰਨਲ ਸੰਤੋਸ਼ ਮਹਾਦਿਕ ਸ਼ਹੀਦ ਹੋਏ ਸੀ, ਦੋ ਤਿੰਨ ਦਿਨ ਪਹਿਲਾਂ ਦੀ ਗੱਲ ਹੈ, I don't remember the date, he was very upset. ਤੇ ਉਸ ਤੋਂ ਬਾਅਦ ਹੀ ਉਹਨਾਂ ਨੇ ਮੈਨੂੰ ਬਹੁਤ ਕਾਲਸ ਕੀਤੇ ਫੋਨ ਤੇ।
ਕਰਨਵੀਰ ਹੋਰਾਂ?
ਹਾਂਜੀ ਹਾਂਜੀ, ਬਹੁਤ ਪਹਿਲਾਂ ਤੇ ਮੈਨੂੰ ਫਟਾਫਟ ਇਹੀ ਦੱਸਿਆ ਕਿ ਮੈਂ ਇਹਨਾਂ ਨੂੰ ਹਸਪੀਟਲ ਪਹੁੰਚਾਇਆ ਹੈ and he is no more. ਤੇ ਉਸ ਤੋਂ ਬਾਅਦ ਹੀ ਕੈਪਟ ਕਾਲਿੰਗ ਮੀ ਛੋਟੀ ਛੋਟੀ ਗੱਲ ਲਈ, ਤੇ ਹੀ ਸੈਡ ਕਿ ਮਾਰ ਕੇ ਛੱਡਣਾ ਹੈ, ਬਹੁਤ ਕਮਜ਼ੋਰ ਹੋ ਗਏ ਨੇ ਇਹ ਲੋਕ, ਇਹਨਾਂ ਮਿਲੀਟੈਂਟਸ, ਇਹਨਾਂ ਦੇ ਪੈਰ ਪੂਰ ਕੰਮ ਨਹੀਂ ਕਰ ਰਹੇ, ਮੈਂ ਤਾਂ ਮਾਰ ਕੇ ਹੀ ਆਊਂਗਾ, ਇਸੇ ਦੁਸ਼ਮਣ ਨੂੰ ਕਮਜ਼ੋਰ ਨਾ ਸਮਝਿਓ। ਤੇ ਬਟ ਉਹੀ ਗੱਲ ਕਿ ਫਿਰ ਉਹ ਜੋਸ਼ ਤਾਂ ਹੈ ਹੀ ਸੀ, ਤੇ ਐਨਕਾਊਂਟਰ ਹੋਇਆ, ਮਿਲੀਟੈਂਟ ਨੂੰ ਵੀ ਚਲੋ ਮਾਰਿਆ।
ਮਤਲਬ ਕਿ ਲਾਸਟ ਤੁਹਾਡੀ ਇਹਨਾਂ ਨਾਲ ਫੋਨ ਤੇ ਹੀ ਜਦੋਂ ਉਸ ਤੋਂ ਪਹਿਲਾਂ ਗੱਲ ਹੁੰਦੀ ਹੈ ਕਿ ਜਦੋਂ ਇਹਨਾਂ ਦਾ ਮੁਕਾਬਲਾ ਹੋਣਾ ਹੁੰਦਾ ਹੈ?
ਹਾਂਜੀ ਹਾਂਜੀ ਮੈਂ ਅਵੇਅਰ ਹੀ ਇਹਨਾਂ ਨੂੰ ਕਰਦੀ ਰਹੀ, ਵਾਰਨ ਕਰਦੀ ਰਹੀ ਕਿ ਟੇਕ ਕੇਅਰ ਆਫ ਯੋਰਸੈਲਫ, ਧਿਆਨ ਰੱਖਿਓ। ਹਾਂ ਹਾਂ ਮੈਂ ਠੀਕ ਹਾਂ, ਕਿਉਂਕਿ ਪੂਰਾ ਇਹ ਲੋਕ ਦੱਸਦੇ ਨਹੀਂ, ਪੂਰੀ ਗੱਲ ਵੀ ਨਹੀਂ ਸੀ ਕਰਦੇ। ਮੈਂ ਸਾਡੇ ਫੋਨ ਟੈਪ ਹੋ ਰਹੇ ਨੇ, ਮੈਂ ਜ਼ਿਆਦਾ ਨਹੀਂ ਬੋਲ ਸਕਦਾ, ਬਸ I am okay. ਜੋ ਵਾਈਫ ਨੇ ਪੁੱਛਣਾ ਹੁੰਦਾ ਕੁਝ ਖਾਇਆ ਜਾਂ ਤੇ ਹਾਂ ਮੈਂ ਖਾਇਆ ਹੈ, ਮੈਂ ਪਾਠ ਕਰ ਲਿਆ ਸੀ, ਅਸੀਂ ਮੈਗੀ ਖਾ ਲੈਂਦੇ ਹਾਂ। ਮੈਂ ਕਿਹਾ ਉਹ ਲੋਕ ਤੇ ਆਪਣੇ ਨਾਲ ਡਰਾਈ ਫਰੂਟ ਰੱਖਦੇ ਨੇ, ਤੁਸੀਂ ਵੀ ਪ੍ਰੀਪੇਅਰਡ ਹੋ ਕੇ ਖਾਲੀ ਪੇਟ ਨਹੀਂ ਜੰਗ ਲੜਿਆ ਕਰੋ, ਖਾ ਕੇ ਜਾਇਆ ਕਰਿਓ। ਐਂਡ ਬਸ ਇਹੀ ਨੋਰਮਲ ਗੱਲਾਂ। ਤੇ
ਮੈਡਮ, ਅਕਸਰ ਇਹ ਗੱਲ ਕਹਿੰਦੇ ਨੇ ਕਿ ਇੱਕ ਫੌਜ ਦੇ ਅਫਸਰ ਦੀ ਜਿਹੜੀ ਜ਼ਿੰਦਗੀ ਹੁੰਦੀ ਹੈ ਤੇ ਉਹਦੀ ਫੈਮਿਲੀ ਦੀ ਵੀ ਜਿਹੜੀ ਜ਼ਿੰਦਗੀ ਹੁੰਦੀ ਉਹ ਇੱਕ ਟਾਈਮ 'ਤੇ ਆ ਕੇ ਸਿਮਿਲਰ ਹੋ ਜਾਂਦੀ ਹੈ। ਜਿੱਦਾਂ ਤੁਸੀਂ ਜ਼ਿਕਰ ਕੀਤਾ ਕਿ ਦੁਸ਼ਮਣ ਨੂੰ ਕਮਜ਼ੋਰ ਨਾ ਸਮਝਿਓ, ਕਿਉਂਕਿ ਤੁਸੀਂ ਵੀ ਉਸ ਚੀਜ਼ ਨੂੰ ਅੰਡਰਸਟੈਂਡ ਕਰਦੇ ਸੀਗੇ ਜੋ ਉੱਥੇ ਦੀਆਂ ਸਿਚੁਏਸ਼ਨ ਸੀਗੀਆਂ।
ਹਾਂਜੀ
ਪਰ ਮੈਂ ਇੱਕ ਗੱਲ ਹੋਰ ਜਾਣਨੀ ਚਾਹਾਂਗਾ, ਜਿਹੜਾ ਇਹ ਅੱਠ ਸਾਲ ਦਾ ਸਫ਼ਰ ਰਿਹਾ ਵਾ ਕੋਮਾ ਦਾ ਤੁਹਾਡਾ ਵੀ, ਜਿਹੜਾ ਕਿ ਐਜ਼ ਵੈਲ ਐਜ਼ ਜਿਹੜਾ ਚਾਹੇ ਫੈਮਿਲੀ ਨੂੰ ਹੋਵੇ ਚਾਹੇ ਸਰ ਦੀ ਟੇਕ ਕੇਅਰ, ਇੱਕ ਕਿਹੜੀ ਇਹੋ ਜਿਹੀ ਚੀਜ਼ ਸੀਗੀ, ਕਿਉਂਕਿ ਤੁਸੀਂ ਦੱਸਿਆ ਕਿ ਸਰ ਨਾਲ ਜਦੋਂ ਅਸੀਂ ਪਹਿਲਾਂ ਗੱਲ ਕਰਦੇ ਪਏ ਸੀਗੇ ਕਿ ਇੱਕ ਥੰਮ ਦਾ ਨਿਸ਼ਾਨ ਦਿੰਦੇ ਸੀ, ਸੁਣਦੇ ਵੀ ਸੀਗੇ, ਕਿਤੇ ਨਾ ਕਿਤੇ ਥੋੜ੍ਹਾ ਰਿਸਪੋਂਸ ਕਰਦੇ ਸੀਗੇ, ਕਿਉਂਕਿ ਗੁਰਬਾਣੀ ਦੇ ਨਾਲ ਜੁੜੇ ਹੋਏ ਸੀਗੇ, ਪਾਠ ਵੀ ਕਰਦੇ ਸੀਗੇ, ਥੋੜ੍ਹਾ ਉਹਦੇ ਬਾਰੇ ਮੈਮ।
ਹਾਂਜੀ ਬਿਲਕੁਲ, ਵੈਰੀ ਰਿਲੀਜੀਅਸ। ਰਿਲੀਜੀਅਸ ਤਾਂ ਬਹੁਤ ਸੀ, ਲਾਈਕ ਸਵੇਰੇ ਪਾਠ ਕਰਨ ਤੋਂ ਬਿਨਾਂ ਹੀ he never used to have anything, ਕੁਛ ਨਹੀਂ ਖਾਣਾ। ਉਹੀ ਤਾਂ ਕਹਿ ਰਹੀ ਹਾਂ ਕਿ ਬਾਰਾਂ ਵਜੇ ਤੱਕ ਜੇ ਪਾਠ ਨਹੀਂ ਹੋਇਆ ਤਾਂ ਖਾਣਾ ਵੀ ਕੁਛ ਨਹੀਂ, ਅਤੇ ਪੇਟ 'ਚ ਤਾਂ ਕੁਛ ਪਾ ਲਿਆ ਕਰੋ, ਫਿਰ ਹੀ ਲੜਨ ਜਾਇਆ ਕਰੋ ਅੱਗੇ।
ਵਾਹਿਗੁਰੂ 'ਤੇ ਪੂਰਾ ਭਰੋਸਾ।
ਹਾਂਜੀ, ਭਰੋਸਾ ਮੈਨੂੰ ਵੀ ਹੈ, ਹੁਣ ਵੀ ਹੈ, ਪਰ ਉਦੋਂ ਐ ਸੀ ਕਿ ਇਹਨਾਂ ਨੂੰ ਤਾਂ ਕੁਛ ਹੋ ਹੀ ਨਹੀਂ ਸਕਦਾ, ਇਹ ਤਾਂ ਮਤਲਬ ਗੁਰਬਾਣੀ ਦਾ ਪਾਠ ਕੀਤੇ ਬਿਨਾਂ ਬਾਹਰ ਹੀ ਨਹੀਂ ਨਿਕਲਦੇ ਹੈਗੇ।
ਚਲੋ, ਉਹ ਤਾਂ ਹੁਣ ਇਹਨਾਂ ਗੱਲਾਂ ਦੀ ਸਮਝ ਤਾਂ ਨਹੀਂ ਹੈਗੀ ਕਿਉਂ ਹੋਇਆ, ਕੀ ਹੋਇਆ, ਬਟ ਇਹ ਜਨਮ ਦੂਸਰਾ ਹੀ ਸੀ ਇਹਨਾਂ ਦਾ।
ਹੂੰ ਜਿਹੜਾ
ਇੱਕ ਜਨਮ ਉਹ ਸੀਗਾ, ਦੂਸਰਾ ਜਨਮ ਇਹ ਸੀ। ਅਸੀਂ ਇਸ ਕਰਕੇ ਫਾਈਟ ਕਰਦੇ ਰਹੇ ਕਿ ਜਦੋਂ ਇਹ ਇੰਨਾ ਇੰਨੀ ਬਰੇਵਲੀ ਫਾਈਟ ਕੀਤਾ ਤਾਂ ਅਸੀਂ ਤਾਂ ਹਥਿਆਰ ਛੱਡ ਨਹੀਂ ਸਕਦੇ ਨਾ, ਅਸੀਂ ਤਾਂ ਕਰਨਾ ਹੀ ਹੈ ਫਾਈਟ ਨਾਲ।
ਮੈਡਮ, ਮੈਂ ਇੱਕ ਸਵਾਲ ਤੁਹਾਨੂੰ ਕਰਨਾ ਚਾਹ ਰਿਹਾ ਕਿ ਸ਼ਾਇਦ ਤੁਹਾਨੂੰ ਇਹ ਠੀਕ ਨਾ ਲੱਗੇ, ਪਰ ਇਹ ਜਿਹੜਾ ਅੱਠ ਸਾਲ ਦਾ ਸਫ਼ਰ ਰਿਹਾ ਵਾ, ਬੱਚੇ ਵੀ ਛੋਟੇ ਹੋਣਗੇ, ਗੁੜੀਆ ਦਾ ਤੁਸੀਂ ਦੱਸਿਆ ਕਿ ਥੋੜ੍ਹੇ ਦਿਨ ਪਹਿਲਾਂ ਜਾਂ ਥੋੜ੍ਹੇ ਸਾਲ ਪਹਿਲਾਂ ਹੀ ਦੱਸਿਆ, ਇਹ ਸਿਚੁਏਸ਼ਨ ਜੇ ਮੈਂ ਤੁਹਾਨੂੰ ਪੁੱਛਾਂ ਕਿ, ਕਿਉਂਕਿ ਅਕਸਰ ਗੱਲਾਂ ਹੁੰਦੀਆਂ ਕਿ ਇਹ ਤਾਂ ਫੌਜ ਦੇ ਅਫਸਰ ਨੇ, ਅਫਸਰੀ ਕਿਸ ਤਰੀਕੇ ਦੇ ਨਾਲ ਹੁੰਦੀ ਹੈ, ਉਹ ਫੈਮਿਲੀ ਕਿਸ ਤਰੀਕੇ ਨਾਲ ਉਸ ਚੀਜ਼ ਨੂੰ ਹੰਢਾਉਂਦੀ ਹੈ, ਕਿ ਤੁਸੀਂ ਤੁਹਾਡੇ ਤੋਂ ਵੱਧ ਪ੍ਰੈਕਟੀਕੈਲਿਟੀ ਦੇ ਵਿੱਚ ਇਹ ਚੀਜ਼ ਨੂੰ ਕੋਈ ਨਹੀਂ ਚੰਗੀ ਤਰ੍ਹਾਂ ਦੇਖ ਸਕਦਾ ਕਿਉਂਕਿ ਤੁਸੀਂ ਹੰਢਾਈ ਹੈ। ਬਤੌਰ ਵਾਈਫ ਨਵਪ੍ਰੀਤ ਵਾਸਤੇ ਇੱਕ ਕਿਸ ਤਰੀਕੇ ਦੀ ਜਰਨੀ ਜਿਹੜੀ ਹੈ ਸਾਰੀ ਰਹੀ ਹੈ?
ਜਦੋਂ ਵਾਈਫ ਬਣ ਗਏ ਤਾਂ ਫੌਜ ਵਿੱਚ ਉਹ ਹੁੰਦਾ ਹੈ ਜਨੂੰਨ, ਜੋਸ਼। ਇਹਨਾਂ ਮੈਨੂੰ ਪਹਿਲਾਂ ਹੀ ਕਹਿ ਦਿੱਤਾ ਸੀ ਵਿਆਹ ਤੋਂ ਕਿ ਮੇਰੀ ਪਹਿਲੀ ਵਾਈਫ ਤੂੰ ਨਹੀਂ ਹੈਗੀ, ਪਹਿਲੀ ਵਾਈਫ ਮੇਰੀ ਵਰਦੀ ਹੈ। ਤਾਂ ਉਦੋਂ ਹੀ ਪ੍ਰਿਪੇਅਰਡ ਸੀਗੇ ਅਸੀਂ ਤਾਂ। ਐਂਡ ਬਸ ਉੱਦਾਂ ਹੀ ਸਾਡੇ ਵਿੱਚ ਵੀ ਇਹ ਭਰ ਦਿੰਦੇ ਨੇ, ਉਹ ਉਹੀ ਜਜ਼ਬਾ ਭਰ ਦਿੰਦੇ ਨੇ ਕਿ this is real life, this is real army ਔਰ this is my first duty ਤਾਂ ਮੇਰੀ ਕੰਟਰੀ ਹੈ ਅਤੇ ਬਾਕੀ ਸਭ ਕੁਛ ਬਾਅਦ 'ਚ ਹੀ ਆਉਂਦਾ। ਫਿਰ ਇਹ ਭੁੱਲ ਜਾਂਦੇ ਨੇ ਜਦੋਂ ਇਹ ਅੱਗੇ ਹੁੰਦੇ ਨੇ, ਫਿਰ ਇਹਨਾਂ ਨੂੰ ਹੋਰ ਨਹੀਂ ਕੁਛ ਨਜ਼ਰ ਆਉਂਦਾ, ਫਿਰ ਇਹਨਾਂ ਨੂੰ ਬਸ ਆਪਣਾ ਮਦਰਲੈਂਡ ਅਤੇ ਆਪਣੀ ਯੂਨੀਫਾਰਮ ਹੀ ਨਜ਼ਰ ਆਉਂਦੀ ਬਸ।
ਹੂੰ ਦੇਸ਼ ਪਿਆਰ।
ਇਹਨਾਂ 'ਤੇ I can guarantee ਕਿ ਇਹਨਾਂ ਨੂੰ ਉੱਥੇ ਕੁਛ ਨਹੀਂ ਯਾਦ ਹੁੰਦਾ ਅੱਗੇ। ਅਤੇ ਵੈਸੇ ਪੂਰੇ ਲਵਿੰਗ ਹਸਬੈਂਡ ਹੁੰਦੇ ਨੇ, ਬੱਚੇ ਸਵੇਰੇ ਸ਼ਾਮ ਕਾਲ ਕਰਨਾ ਹਰ ਚੀਜ਼ ਦੀ, ਬਟ ਜਦੋਂ ਇਹ ਫਰੰਟ 'ਤੇ ਨੇ ਫਿਰ ਇਹ ਸਿਰਫ ਦੇਸ਼ ਦੇ ਹੀ ਹੁੰਦੇ ਨੇ, ਫਿਰ ਫਿਰ ਸ਼ਾਇਦ ਸਾਨੂੰ ਭੁੱਲ ਜਾਂਦੇ ਨੇ।
ਹੂੰ ਫੈਮਿਲੀ ਇੱਕ ਪਾਸੇ ਹੋ ਜਾਂਦੀ।
ਹਾਂਜੀ,
ਇਹ ਜਿਹੜਾ ਸਫ਼ਰ ਮੈਮ ਰਹਿੰਦਾ ਵੈ ਕਿ ਅਸੀਂ ਗੱਲ ਮੈਂ ਤੁਹਾਨੂੰ ਪੁੱਛਦਾ ਪਿਆ ਸੀ ਕਿ ਗੁੜੀਆ ਦੀ ਏਜ ਕਿੰਨੀ ਹੈ, ਬੱਚਿਆਂ ਨੂੰ ਜਦੋਂ ਤੁਸੀਂ ਇਸ ਚੀਜ਼ ਬਾਰੇ ਦੱਸਿਆ, ਕਿਉਂਕਿ ਸਰ ਲੰਮਾ ਸਮਾਂ ਉੱਥੇ ਰਹੇ ਨੇ, ਉਦੋਂ ਗੁੜੀਆ ਛੋਟੀ ਸੀਗੀ, ਜ਼ਿਕਰ ਕੀਤਾ, ਇਹ ਸਾਰੀਆਂ ਚੀਜ਼ ਜ਼ਿਕਰ ਨੂੰ ਕਿਸ ਤਰ੍ਹਾਂ ਲਿਆ ਤੇ ਬੱਚਿਆਂ ਦਾ ਕੀ ਰਿਐਕਟ ਸੀਗਾ?
ਬੱਚੇ ਵੀ ਉਹਨਾਂ ਵੱਡੀ ਵਾਲੀ ਤਾਂ ਗਿਆਰਾਂ ਸਾਲ ਦੀ ਸੀ, ਇਹਨੇ ਪਾਪਾ ਨੂੰ ਟਾਈਮ ਸਪੈਂਡ ਕੀਤਾ ਸੀ। ਇਹਨੂੰ ਤਾਂ ਉਹਨਾਂ ਤਿਆਰ ਜਿੱਦਾਂ ਕੀਤਾ ਹੋਇਆ ਸੀ ਕਿ ਵੱਡੀ ਸੀ, ਸਮਝ ਰਹੀ ਸੀ ਸਾਰਾ ਕੁਛ ਕਿ ਪਾਪਾ ਨੇ ਫਾਈਟ ਕੀਤੀ ਹੈ, ਪਹਿਲਾਂ ਕੰਟਰੀ ਲਈ ਕੀਤੀ ਹੈ, ਹੁਣ ਸਾਡੇ ਲਈ ਕਰ ਰਹੇ ਨੇ। ਅਤੇ ਛੋਟੀ ਨੂੰ ਤਾਂ ਕੁਛ ਸਮਝ ਨਹੀਂ ਸੀ, ਇੱਕ ਸਾਲ ਪੰਜ ਮਹੀਨੇ ਦੀ ਸੀਗੀ। ਇਹਨੂੰ ਤਾਂ ਮੈਨੂੰ ਇਹੀ ਸੀ ਮੇਰਾ ਏਮ ਕਿ ਮੇਰੇ ਬੱਚੇ ਨੋਰਮਲ ਗਰੋ ਕਰਨ ਬਾਕੀ ਦੁਨੀਆ ਦੇ ਬੱਚਿਆਂ ਵਾਂਗੂ। ਮੈਂ ਇਹਨਾਂ ਨੂੰ ਹਰ ਚੀਜ਼ 'ਚ ਲੈ ਕੇ ਗਈ, ਬਾਹਰ ਵੀ ਇਹਨਾਂ ਨੂੰ ਲੈ ਕੇ ਜਾਂਦੀ ਰਹੀ।
ਕਿਸੇ ਤਰੀਕੇ ਨਾਲ ਉਹ ਜਿਹੜੀ ਚੀਜ਼ ਦਾ ਬੈਕ ਜਿਹੜਾ ਹੈਗਾ ਇੰਸੀਡੈਂਟ ਸਰ ਨਾਲ ਹੋਇਆ, ਉਹ ਹੋਸਪਿਟਲਾਈਜ਼, ਉਹ ਕਿਸੇ ਤਰੀਕੇ ਨਾਲ ਹਾਵੀ ਨਾ ਹੋ ਸਕੇ past ਜਿਹੜਾ ਕਿ ਹਾਂ Heavy now.
ਉਹ ਹਾਵੀ ਨਾ, they should have a normal Life and they should have a normal life.
ਹੂੰ
ਤੇ ਨਾਲੇ ਮੈਂ ਮਦਰ ਵੀ ਹਾਂ, ਫਾਦਰ ਵੀ ਹਾਂ, ਤੇ ਮੈਂ ਆਪਣੇ ਦੋਵੇਂ ਰੋਲਸ ਅੱਛੀ ਤਰ੍ਹਾਂ ਕਰਨੇ ਆ ਐਂਡ ਮੈਂ ਕੀਤੇ ਵੀ, ਮਤਲਬ my children are doing good ਵੈਸੇ।
ਜੀ ਹੂੰ
ਪਰ ਇਹਨੂੰ ਤੇ ਚਾਰ ਕੁ ਸਾਲ ਪਹਿਲਾਂ ਇਹਨੇ ਮੈਨੂੰ ਪੁੱਛਿਆ ਕਿ ਇਹ ਉੱਠਤੇ ਕਿਉਂ ਨਹੀਂ, ਇਨਕੋ ਉਠਾਓ ਨਾ।
ਜਦੋਂ ਪਾਪਾ ਨੂੰ ਹਸਪੀਟਲ ਦੇ।
ਹਾਂਜੀ ਹਾਂਜੀ ਪਹਿਲਾਂ ਤੇ ਜਦੋਂ ਬਹੁਤ ਛੋਟੀ ਸੀ, ਇਹ ਘਰ ਆ ਕੇ ਆਪਣੇ ਟੋਇਜ਼ ਵਾਲੀ ਟੋਕਰੀ ਖਾਲੀ ਕਰਕੇ ਉਹ 'ਚ ਲੇਟ ਜਾਂਦੀ ਸੀ ਕਿ ਪਾਪਾ ਐਸੇ ਲੇਟੇ ਹੈ। ਇਹਨੇ ਇੱਦਾਂ ਹੀ ਲੇਟੇ ਹੋਏ ਦੇਖੇ ਆ। ਅਤੇ ਉਸ ਤੋਂ ਬਾਅਦ ਫਿਰ ਇਹਨੇ ਚਾਰ ਕੁ ਸਾਲ ਪਹਿਲਾਂ ਪੁੱਛਿਆ ਕਿਆ ਹੁਆ ਥਾ।
ਹੂੰ
ਫਿਰ ਮੈਂ ਇਹਨੂੰ ਐਕਸਪਲੇਨ ਕੀਤਾ ਕਿ militant, he was a bad guy, ਪਾਪਾ ਨੇ ਫਾਈਟ ਕੀਆ and he killed that guy ਔਰ he was a brave, he is a hero, he is a brave man. ਅਤੇ ਸਮਝ ਗਈ ਫਿਰ ਹੌਲੀ ਹੌਲੀ ਸਾਰਾ ਕੁਛ।
ਗੁਨੀਤ, ਪਾਪਾ ਨੂੰ ਅੱਜ ਕਿਵੇਂ ਯਾਦ ਕਰਦੇ ਹੋ?
Uh, I think हम whatever good times we've spent with uh, him, हम वो याद रखते हैं। And uh, I uh, he always used to tell me कि जो भी करोगे, do it for yourself. And uh, yeah, well, he was, I don't know what the reason for what he stayed, maybe suffered for so long.
ਹੂੰ ਹੂੰ
Maybe it was for us.
ਜੀ
Uh, but I'm glad that he has peace now.
ਹੂੰ अगर मैं पापा को अगर सिंगल एक वर्ड में डिस्क्राइब करना होगा, याद करना हो पापा को, कैसे करोगे?
A brave heart.
ਫੌਜ ਦੀ ਜ਼ਿੰਦਗੀ ਇਹੀ ਰੀਅਲ ਫੌਜ ਹੈ, ਫਾਈਟ ਕਰਨਾ ਅਤੇ ਫੈਮਿਲੀ ਦਾ ਪਿੱਛੋਂ ਸਰਵਾਈਵ ਕਰਨਾ, and this is the real ਫੌਜ ਕਿ ਆਪਣੇ ਕੌਜ਼ ਲਈ ਕੀਪ ਫਾਈਟਿੰਗ, ਫੈਮਿਲੀ ਸਪੋਰਟ ਕਰਦੀ ਰਹੇ, ਡਿਊਟੀ ਸਿਖਾ ਜਾਂਦੇ ਨੇ, ਡਿਊਟੀ is first, ਇਹੀ ਫੌਜ ਹੈ। ਔਰ ਸਾਨੂੰ ਵੀ ਡਿਊਟੀ ਦੇ ਜਾਂਦੇ ਨੇ, ਅਸੀਂ ਵੀ ਉਹ ਕਰੀ ਜਾਂਦੇ ਹਾਂ ਬਸ ਕਿ country is first, duty is first. ਅਤੇ ਉਹ ਹਾਂਜੀ,
ਸਮਾਜ ਨੂੰ ਸੁਨੇਹਾ ਜੇ ਤੁਹਾਡੇ ਵੱਲੋਂ ਇੱਕ ਨਟ ਫੈਮਿਲੀ ਵੱਲੋਂ ਦੇਣਾ ਹੋਵੇ, ਜਿਸ ਤਰੀਕੇ ਨਾਲ ਸ਼ਹੀਦ ਕਰਨਵੀਰ ਸਿੰਘ ਹੋਰਾਂ ਨੇ ਆਪਣੀ ਸਾਰੀ ਜਰਨੀ ਨੂੰ ਕੀਤਾ ਹੈ, ਕੀ ਸੁਨੇਹਾ ਇੱਕ ਸਮਾਜ ਨੂੰ ਜਿਹੜਾ ਦਿੰਦੇ ਹੋ ਕਿ ਇਹ ਵਾਕਈ ਇਹ ਚੀਜ਼ ਹਰੇਕ ਬੰਦੇ ਨੂੰ ਅੱਗੇ ਲੈ ਕੇ ਜਾਣੀ ਚਾਹੀਦੀ, ਜੋ ਸਰ ਦਾ ਜਜ਼ਬਾ ਸੀਗਾ?
ਫੇਥ ਹੋਣਾ ਚਾਹੀਦਾ ਹੈ ਆਪਣੇ ਆਪ 'ਤੇ ਔਰ ਜਿਹੜੇ ਵੀ ਕੰਮ 'ਚ ਲੱਗੇ ਹੋਏ ਹੋ, ਬਸ you should do it with all your heart and keep fighting, bus keep fighting, ਉਹੀ ਸੁਨੇਹਾ।
ਸ਼ਹੀਦ ਲੈਫਟੀਨੈਂਟ ਕਰਨਲ ਕਰਨਵੀਰ ਕਿਵੇਂ ਯਾਦ ਕਰਦੇ ਹੋ? ਮੈਂ ਸਿਰਫ ਤੁਹਾਡੀ ਜ਼ੁਬਾਨੀ ਸੁਣਨਾ ਚਾਹਾਂਗਾ, ਕੋਈ ਸਵਾਲ ਨਹੀਂ ਮੇਰਾ। ਧੰਨ ਜਿਗਰਾ ਮਾਂ ਵਾਲਾ, ਕਿਸ ਤਰੀਕੇ ਨਾਲ ਯਾਦ?
ਮੈਂ ਉਹਨੂੰ ਹਰ ਤਰੀਕੇ, ਹਰ ਸਮੇਂ ਯਾਦ ਕਰਾਂਗੀ, ਉਹਦੀ ਬਰੇਵਰੀ ਨੂੰ ਯਾਦ ਕਰਾਂਗੀ, ਜਿਸਨੇ ਆਪਣੇ ਦੇਸ਼ ਲਈ ਇੰਨਾ ਕੰਮ ਕੀਤਾ। ਔਰ ਮੈਂ ਕਿਸ ਤਰੀਕੇ ਯਾਦ ਕਰਾਂ ਆਪਣੇ ਬੱਚੇ ਨੂੰ?
ਇਸ ਤਰ੍ਹਾਂ ਦੇ ਬਰੇਵ ਬੱਚੇ ਕੋਈ ਹੁੰਦਾ, ਸਾਰੇ ਬਰੇਵ ਬੱਚੇ ਨਹੀਂ ਹੋ ਸਕਦੇ, ਪਰ ਮੇਰਾ ਬੇਟਾ ਬਹੁਤ ਬਰੇਵ ਸੀ।
ਕਈਆਂ ਦੀ ਜਾਨ ਬਚਾ ਕੇ ਆਪ ਸ਼ਹੀਦ ਹੋਏ ਨੇ।
ਆਪ ਸ਼ਹੀਦ ਹੋਏ, ਕਈਆਂ ਦੀ ਜਾਨ ਬਚਾਈ ਉਸਨੇ, ਜਿਹੜੇ ਉਹਦੇ ਨਾਲ ਸੋਲਜਰ ਸੀ ਉਹਨਾਂ ਦੀ ਜਾਨ ਬਚਾਈ ਉਸਨੇ, ਔਰ ਆਪ ਅੱਗੇ ਹੋ ਗਿਆ, ਅੱਗੇ ਹੋ ਕੇ।
ਧਰਮ ਪਤਨੀ ਨਾਲ ਮੈਂ ਗੱਲ ਕਰਦਾ ਸੀ, ਮੈਂ ਕਿਹਾ ਦੋ ਜ਼ਿੰਦਗੀਆਂ ਦੇ ਵਿੱਚ ਉਹਨਾਂ ਨੇ ਸੰਘਰਸ਼ ਕੀਤਾ ਹੈ, ਇੱਕ ਜ਼ਿੰਦਗੀ ਜਿਉਣ ਨੂੰ,
ਇੱਕ ਦੋ ਲਈ, ਵਾਕਿਆ ਹੀ ਵਾਕਿਆ ਹੀ ਦੋ ਲਈ ਉਸਨੇ ਕੀਤਾ।
ਦੋ ਲਈ, ਦੋ ਲਈ ਉਹਨਾਂ ਨੇ।
ਤੁਸੀਂ ਬਿਲਕੁਲ ਠੀਕ ਕਹਿ ਰਹੇ ਹੋ। ਠੀਕ ਹੈ, ਜੋ ਪਰਮਾਤਮਾ ਕਰ ਰਿਹਾ ਉਹਨੂੰ ਮਨਜ਼ੂਰ ਕਰਨਾ ਵਾਹਿਗੁਰੂ ਨੇ। ਉਹ ਵਾਹਿਗੁਰੂ ਨੂੰ ਬਹੁਤ ਮੰਨਦਾ ਸੀ, ਬਾਕੀ ਉਹ ਵਾਹਿਗੁਰੂ ਉਹਦੀ ਦਾਤ ਸੀ, ਉਹ ਲੈ ਗਿਆ। ਉਹਦੇ ਬਾਰੇ ਮੈਂ ਇਹੀ ਕਹਾਂਗੀ ਕਿ ਹਰ ਬੱਚਾ ਕਰਨਵੀਰ ਵਰਗਾ ਹੋਵੇ, ਔਰ ਮਾਂ ਪਿਓ ਦੀ ਵੀ ਇਹੀ ਸਿੱਖਿਆ ਹੁੰਦੀ ਹੈ ਕਿ ਬੇਟੇ ਸਾਡੇ ਅੱਛਾ ਕਰਨ ਔਰ ਅੱਗੇ ਦੇਸ਼ ਲਈ। ਅਗਰ ਤੁਸੀਂ ਆਰਮੀ ਵਿੱਚ ਹੋਏ ਹੋ ਤਾਂ ਤੁਹਾਨੂੰ ਦੇਸ਼ ਲਈ ਕਰਨਾ ਚਾਹੀਦਾ। We are proud of you though. That's all, nothing.
Thank you so much, thank you.